ਚੰਡੀਗੜ੍ਹ ਤੋਂ ਅਹਿਮ ਖਬਰ ਆਈ ਹੈ। ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਸਮੀਰ ਜੈਨ ਨਾਮ ਦੇ ਵਿਅਕਤੀ ਕੋਲੋਂ 1 ਕਰੋੜ ਰੁਪਏ ਦੀ ਲੁੱਟ ਹੋਈ ਹੈ। ਸਮੀਰ ਰਾਤ ਵੇਲੇ ਵੋਲਵੋ ਬੱਸ ਚੜਨ ਦੇ ਲਈ ਜਾ ਰਿਹਾ ਸੀ ਅਤੇ ਪਿੱਛੋਂ ਆਏ ਸਨੈਚਰਸ ਨੇ ਸਮੀਰ ਦੇ ਸਿਰ ਦੇ ਵਿੱਚ ਵਾਰ ਕੀਤਾ ਅਤੇ ਬੈਗ ਖੋਹ ਕੇ ਫਰਾਰ ਹੋ ਗਏ। ਫਿਲਹਾਲ ਸਮੀਰ ਜੈਨ ਨੂੰ ਸੈਕਟਰ 16 ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਸਮੀਰ ਜੈਨ ਨਾਮ ਦੇ ਵਿਅਕਤੀ ਕੋਲੋਂ 1 ਕਰੋੜ ਰੁਪਏ ਦੀ ਲੁੱਟ ਕੀਤੀ ਗਈ ਹੈ। ਦਰਅਸਲ ਸਮੀਰ ਰਾਤ ਵੇਲੇ ਵੋਲਵੋ ਬੱਸ ਵਿੱਚ ਚੜਨ ਲੱਗਾ ਸੀ ਅਤੇ ਪਿੱਛੋਂ ਆਏ ਸਨੈਚਰਸ ਨੇ ਸਿਰ ਤੇ ਉੱਤੇ ਵਾਰ ਕਰਦਿਆਂ ਹੋਇਆਂ ਇਸ ਕੋਲੋਂ ਇਹ ਰੁਪਈਆ ਖੋਹ ਲਿਆ। ਸਾਡੇ ਨਾਲ ਸ਼ਵੇਤਾ ਸ਼ਰਮਾ ਫੋਨ ਲਾਈਨ ਜ਼ਰੀਏ ਜੁੜੇ ਹੋਏ ਨੇ। ਸ਼ਵੇਤਾ, ਕਿਸ ਵੇਲੇ ਹੋਈ ਹੈ ਪੂਰੀ ਵਾਰਦਾਤ?
ਤਕਰੀਬਨ 12 ਵਜੇ ਵਾਰਦਾਤ ਹੋਈ ਹੈ 17 ਸੈਕਟਰ ਦੇ ਪਿਛਲੇ ਪਾਸੇ, ਜਿੱਥੇ ਫਾਇਰ ਐਕਸਟਿੰਗੁਇਸ਼ਰ ਤੇ ਫਾਇਰ ਬ੍ਰਿਗੇਡ ਦਾ ਆਫਿਸ ਹੈ, ਉਸ ਰੋਡ ਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਗੱਡੀ ਵਿੱਚ ਛੱਡ ਕੇ ਗਏ ਸੀ ਸਮੀਰ ਜੈਨ ਨੂੰ। ਸਮੀਰ ਜੈਨ ਜਦੋਂ ਬੱਸ ਸਟੈਂਡ ਦੇ ਅੰਦਰ ਜਾਣ ਲੱਗੇ ਬੈਕ ਸਾਈਡ ਤੋਂ, ਤੇ ਉੱਥੇ ਹੀ ਦੋ ਮੁੰਡਿਆਂ ਨੇ ਆ ਕੇ ਉਹਨਾਂ ਤੇ ਵਾਰ ਕੀਤਾ, ਸਰ ਤੇ ਚੋਟ ਮਾਰੀ, ਇੱਕ ਪੱਥਰ ਨਾਲ ਚੋਟ ਮਾਰੀ ਗਈ ਤੇ ਉਸ ਤੋਂ ਬਾਅਦ ਸਮੀਰ ਜੈਨ ਅੰਦਰ ਭੱਜਦੇ ਹੋਏ ਗਏ ਬੱਸ ਸਟੈਂਡ ਦੇ ਤੇ ਕਿਸੇ ਨੂੰ ਮਦਦ ਲਈ ਆਵਾਜ਼ ਲਗਾਈ, ਕਿਉਂਕਿ ਪੀਸੀਆਰ ਬੱਸ ਸਟੈਂਡ ਦੇ ਅੱਗੇ ਹੀ ਖੜੀ ਸੀਗੀ ਤੇ ਇਸ ਕਰਕੇ ਪੀਸੀਆਰ ਤੋਂ ਪੁਲਿਸ ਵਾਲੇ ਭੱਜੇ ਆਏ ਤੇ ਉਹਨਾਂ ਨੂੰ ਸੈਕਟਰ 16 ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਵੀ ਕਰਾਇਆ। ਇੰਨੀ ਦੇਰ ਵਿੱਚ ਜਦੋਂ ਪੀਸੀਆਰ ਦੇ ਮੁਲਾਜ਼ਮ ਇੱਥੇ ਪਹੁੰਚੇ, ਸਨੈਚਰਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਨਹੀਂ ਕਰ ਪਾਏ ਕਿਉਂਕਿ ਸਨੈਚਰਸ ਉਸ ਵੇਲੇ ਤੱਕ ਭੱਜ ਚੁੱਕੇ ਸੀ।
ਸ਼ਵੇਤਾ, ਵੱਡਾ ਸਵਾਲ ਖੜਾ ਕਰਦਾ ਹੈ ਚੰਡੀਗੜ੍ਹ ਦੇ ਸੁਰੱਖਿਆ ਦੇ ਉੱਤੇ, ਕਿਉਂਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈ, ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ ਤੇ ਇਸ ਦੇ ਵਿੱਚ ਸੁਰੱਖਿਆ ਕਰੜੀ ਰਹਿੰਦੀ ਹੈ, ਪਰ ਵੱਡਾ ਸਵਾਲ ਖੜਾ ਕਰਦਾ ਹੈ ਕਿਸੇ ਨੌਜਵਾਨ ਕੋਲੋਂ ਸਨੈਚਿੰਗ ਹੋ ਜਾਣਾ।
ਮੈਨੂੰ ਨਹੀਂ ਲੱਗਦਾ, ਕਿਉਂਕਿ ਇੱਕ ਤਾਂ ਰਾਤ 12:15 ਵਜੇ ਪੀਸੀਆਰ ਮੌਜੂਦ ਸੀ ਤੇ ਮੁਲਾਜ਼ਮ ਛੇਤੀ ਤੋਂ ਛੇਤੀ, ਯਾਨੀ ਕਿ ਸਿਰਫ 5 ਮਿੰਟ ਦੇ ਦੇਰੀ ਤੇ ਇੱਥੇ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਸਨੈਚਰਸ ਦਾ ਪਿੱਛਾ ਵੀ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਭੱਜ ਗਏ ਸਨ। ਦੂਜੀ ਗੱਲ ਇਹ ਕਿ ਛੇਤੀ ਤੋਂ ਛੇਤੀ ਉਹਨਾਂ ਨੇ, ਕਿਉਂਕਿ ਪੀਸੀਆਰ ਸੈਕਟਰ 17 ਦੇ ਮੇਨ ਗੇਟ ਤੇ ਹੀ ਖੜੀ ਸੀਗੀ ਤੇ ਕਿਸੇ ਵੀ ਤਰ੍ਹਾਂ ਦੀ ਦੇਰੀ ਨਹੀਂ ਹੋ ਸਕੀ, ਛੇਤੀ ਉਹਨਾਂ ਨੇ ਸਮੀਰ ਨੂੰ ਦਾਖਲ ਵੀ ਕਰਾਇਆ ਤੇ ਵਾਇਰਲੈਸ ਕਰ ਦਿੱਤਾ ਸੀ, ਜਿਸ ਕਾਰਨ ਪੂਰੇ ਚੰਡੀਗੜ੍ਹ ਵਿੱਚ ਨਾਕਾਬੰਦੀ ਕੀਤੀ ਗਈ ਤੇ ਉਸੇ ਵੇਲੇ ਦੀ ਚੈਕਿੰਗ ਵੀ ਸ਼ੁਰੂ ਕਰ ਦਿੱਤੀ ਗਈ ਸੀ। ਮੇਨ ਜਿਹੜਾ ਕਾਰਨ ਰਿਹਾ ਹੈ ਇਸ ਸਨੈਚਿੰਗ ਦਾ, ਉਹ ਇਹ ਹੈ ਕਿ ਜਿਹੜੀ ਪਾਰਕਿੰਗ ਕੋਲ ਸਮੀਰ ਉਤਰਿਆ ਸੀ, ਉਹ ਪਾਰਕਿੰਗ ਜਿਹੜੀ ਹੈ ਸੁਨਸਾਨ ਸੀਗੀ, ਨਾ ਹੀ ਕੋਈ ਸਟਰੀਟ ਲਾਈਟ ਇੱਥੇ ਮੌਜੂਦ ਸੀਗੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।